ਭਾਜੀ, ਕੀ ਨਾਂ ਤੁਹਾਡਾ ਤੇ ਕੀ ਲੋਕੇਸ਼ਨ ਹੈ ਤੇ ਕੀ ਜੋ ਰਾਤ ਚੋਰੀ ਹੋਈ ਹੈ ਉਸ ਤੇ ਪ੍ਰਸ਼ਾਸਨ ਕੀ ਜਾਣਨਾ ਚਾਹੁੰਦਾ?
ਮੇਰਾ ਨਾਮ ਹੈ ਸ਼੍ਰੇਸ਼ ਕੁਮਾਰ ਜੀ। ਮੇਰੀ ਦੁਕਾਨ ਹੈ ਜੀ ਫੈਕਟਰੀ ਰੋਡ 'ਤੇ, ਪੁਲ ਦੇ ਥੱਲੇ ਤੋਂ ਢਲਾਣ ਉਤਰਦੇ ਆ, ਡੈਰੀ ਹੈ ਜੀ। ਉੱਥੇ ਜੀ ਰਾਤ 3:20 ਤੇ ਮੈਨੂੰ ਫੋਨ ਗਿਆ ਗਾ 3 ਵਜੇ ਵੀ ਤੁਹਾਡੀ ਦੁਕਾਨ ਖੁੱਲ੍ਹੀ ਪਈ ਆ, ਵੀ ਚੋਰੀ ਹੋ ਗਈ। ਅਤੇ ਮੈਂ 3 ਵਜੇ ਫੋਨ ਗਿਆ, 3:20 'ਤੇ ਮੈਂ ਦੁਕਾਨ 'ਤੇ ਆ ਗਿਆ ਨਾਲ ਦੀ ਨਾਲ ਕੱਪੜੇ ਪਾ ਕੇ। ਅਤੇ ਜਦੋਂ ਮੈਂ ਦੇਖਿਆ ਆ ਕੇ ਇੱਥੇ ਤਾਂ ਗੱਲੇ ਗੁੱਲੇ ਸਾਰੇ ਖਿਲਰੇ ਪਏ ਸੀ। ਇੱਕ ਘਿਓ ਦੀ ਕੇਨ ਸੀਗੀ ਜੀ ਭਰੀ ਵੀ, ਉਹ ਲੈ ਗਏ ਜੀ। ਇੱਕ ਮੇਰੇ ਚੈੱਕ ਬੁੱਕਾਂ ਸੀਗੀਆਂ, ਇੱਕ ਕਾਪੀਆਂ ਸੀ ਬੈਂਕ ਦੀਆਂ ਅਤੇ ਦੋ ਚੈੱਕ ਮੇਰੇ ਲੈਣ ਦੇਣ ਵਾਲੇ ਸੀਗੇ ਜੀ, ਉਹ ਲੈ ਗਏ।
ਅੱਜ ਤੋਂ ਪਹਿਲਾਂ ਇੱਦਾਂ ਦੀ ਕੋਈ ਵਾਰਦਾਤ ਜਾਂ ਚੋਰੀ ਦੀ ਕੋਈ ਘਟਨਾ ਹੋਈ ਹੋਵੇ?
ਨਾ ਜੀ, ਪਹਿਲਾਂ ਤਾਂ ਕੋਈ ਇੱਥੇ ਸਾਡੇ ਤਾਂ ਨਹੀਂ ਹੋਈ ਇੱਥੇ, ਆਹ ਪਹਿਲੀ ਘਟਨਾ ਜਿਹੜੀ ਹੋਈ।
ਕੀ ਕੁਝ ਚੀਜ਼ਾਂ ਨੇ ਜੋ ਚੋਰਾਂ ਵੱਲੋਂ ਇੱਥੋਂ ਦੇ ਲੈ ਗਈਆਂ ਨੇ?
ਇੱਥੋਂ ਇੱਕ ਤਾਂ ਘਿਓ ਦੀ ਕੇਨੀ ਆ ਜੀ ਭਰੀ ਵੀ, ਇੱਕ ਚੈੱਕ ਬੁੱਕਾਂ ਜੀ, ਇੱਕ ਕਾਪੀਆਂ ਜੀ ਬੈਂਕ ਦੀਆਂ ਅਤੇ ਇੱਕ ਦੋ ਬੈਗ ਆ ਜੀ ਛੋਟੇ ਛੋਟੇ, ਉਹਨਾਂ ਦੇ ਵਿੱਚ ਪੈਨ ਡਰਾਈਵਾਂ ਸੀਗੀਆਂ ਅਤੇ ਮੇਰੇ ਜ਼ਰੂਰੀ ਦਸਤਾਵੇਜ਼ ਕਾਗਜ਼ ਸੀਗੇ ਜੀ।
ਕਿਸ ਤਰੀਕੇ ਨਾਲ ਚੋਰਾਂ ਵੱਲੋਂ ਦੁਕਾਨ ਦੇ ਵਿੱਚ ਐਂਟਰੀ ਕੀਤੀ ਗਈ?
ਬਸ ਇਹਨਾਂ ਨੇ ਜਿੰਦਾ ਨੂੰ ਤੋੜਿਆ ਜੀ, ਤੋੜ ਕੇ ਅਤੇ ਅੰਦਰ ਐਂਟਰ ਹੋ ਗਏ।
ਤੇ ਦੁਕਾਨ ਦਾ ਕੀ ਕੁਝ ਚੋਰੀ ਤੋਂ ਇਲਾਵਾ ਨੁਕਸਾਨ ਹੋਇਆ?
ਦੁਕਾਨ ਦੇ ਬਸ ਨੁਕਸਾਨ ਜੀ ਉਹੀ ਬਸ ਜਿਹੜਾ ਤੁਹਾਨੂੰ ਦੱਸਿਆ ਜੀ, ਘਿਓ ਅਤੇ ਆਹ ਮਤਲਬ ਕਾਪੀਆਂ ਬੈਂਕ ਦੀਆਂ ਅਤੇ ਚੈੱਕ ਵਗੈਰਾ ਉਹ ਲੈ ਗਏ ਜੀ, ਸਾਰੀਆਂ ਚੈੱਕ ਬੁੱਕਾਂ ਵੀ ਲੈ ਗਏ ਜੀ।
ਕਿਸ ਤਰੀਕੇ ਦਾ ਤੁਸੀਂ ਇਸ ਮਾਮਲੇ ਨੂੰ ਲੈ ਕੇ ਇਨਸਾਫ ਚਾਹੁੰਦੇ ਹੋ?
ਹਾਂ, ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਜੀ। ਮਤਲਬ ਵੀ ਇਹ ਸ਼ਹਿਰ ਦੇ ਵਿੱਚ ਦੁਕਾਨ ਆ ਜੀ, ਇਹ ਜੇ ਇੱਥੇ ਨਹੀਂ ਸਹੀ, ਅਸੀਂ ਨਹੀਂ ਉਹ ਹੈਗੀ ਸੇਫ ਹੈਗੀ, ਤਾਂ ਹੋਰ ਲੋਕ ਇੱਥੋਂ ਸੇਫ ਹੋ ਸਕਦੇ ਨੇ ਸਹੀ।
ਹੁਣ ਤੱਕ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿਸੇ ਅਧਿਕਾਰੀ ਨਾਲ?
ਹਾਂ, ਮੇਰੀ ਪੁਲਿਸ 'ਚ ਗੱਲ ਹੋਈ ਸੀਗੀ ਜੀ, ਉਹ ਕਹਿੰਦੇ ਫੋਟੋਆਂ ਖਿੱਚ ਲਓ ਅਤੇ ਬਸ ਤੁਸੀਂ ਆ ਜਾਓ ਥਾਣੇ, ਕਹਿੰਦੇ ਵੀ ਰਪਟ ਪਾ ਦਿੰਦੇ।
ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਇੱਥੇ ਆ ਕੇ ਸ਼ਮੂਲੀਅਤ ਕੀਤੀ ਗਈ ਹੈ ਕੋਈ ਤਾਂ?
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਆਈ ਨਹੀਂ ਜੀ ਪੁਲਿਸ ਕੋਈ ਨਹੀਂ।
ਤਕਰੀਬਨ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀ ਤੇ ਕਿੰਨਾ ਸਮਾਂ ਲੱਗ ਗਿਆ?
ਇਹ ਘੰਟਾ ਹੋ ਗਿਆ ਜੀ ਇੱਕ ਜੀ ਮੈਂ ਕਾਲ ਕੀਤੀ।